ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਵਰਾਤਰਿਆਂ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਮੰਦਿਰ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਬਹੁਤ ਧੂਮਧਾਮ ਨਾਲ ਸ਼ੁਰੂ ਹੋਣ ਜਾ ਰਿਹਾ ਹੈ। ਮੰਦਿਰ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਨੇ ਦੱਸਿਆ ਕਿ ਮੇਲੇ ਦੀਆਂ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਮੰਦਿਰ ਪਰਿਸਰ ਨੂੰ ਆਕਰਸ਼ਕ ਰੰਗਾਂ ਅਤੇ ਰੰਗਾਂ ਨਾਲ ਸਜਾਇਆ ਜਾਵੇਗਾ ਅਤੇ ਰੰਗ ਬਰੰਗੀਆਂ ਲਾਈਟਾਂ ਅਤੇ ਫੁੱਲਾਂ ਨਾਲ ਵਿਸ਼ੇਸ਼ ਸਜਾਵਟ ਕੀਤੀ ਜਾਵੇਗੀ। ਮੇਲੇ ਦੌਰਾਨ ਹਜ਼ਾਰਾਂ ਵਲੰਟੀਅਰ ਤਾਇਨਾਤ ਕੀਤੇ ਜਾਣਗੇ ਤਾਂ ਜੋ ਸ਼ਰਧਾਲੂ ਆਪਣੀਆਂ ਲਾਈਨਾਂ ਵਿੱਚ ਸੁਚਾਰੂ ਢੰਗ ਨਾਲ ਮੱਥਾ ਟੇਕ ਸਕਣ। ਡਾਕਟਰ ਸ਼ਰਮਾ ਨੇ ਦੱਸਿਆ ਕਿ ਸ਼ਰਧਾਲੂਆਂ ਲਈ ਰਿਫਰੈਸ਼ਮੈਂਟ ਅਤੇ ਲੰਗਰ ਪ੍ਰਸਾਦ ਲਈ ਪੂਰੇ ਪ੍ਰਬੰਧ ਕੀਤੇ ਗਏ ਹਨ। ਉਹਨਾਂ ਕਿਹਾ ਕਿ ਇਸ ਵਾਰ ਵੀ ਹਜ਼ਾਰਾਂ ਸ਼ਰਧਾਲੂਆਂ ਦੇ ਮੇਲੇ ਵਿੱਚ ਆਉਣ ਦੀ ਉਮੀਦ ਹੈ।
ਸੋਮਵਾਰ ਨੂੰ ਜਿਹੜਾ ਕਿ ਅੱਸੂ ਮਹੀਨੇ ਦੇ ਨਰਾਤੇ ਦੇ ਜਿਹੜਾ ਕਿ ਲੰਗੂਰ ਮੇਲਾ ਸ਼ੁਰੂ ਹੋ ਰਿਹਾ ਹੈ। ਅਸੀਂ ਖਲੋਤੇ ਹਾਂ ਸ੍ਰੀ ਦੁਰਗਿਆਣਾ ਤੀਰਥ ਦੇ ਸ੍ਰੀ ਵੱਡਾ ਹਨੁਮਾਨ ਮੰਦਿਰ ਵਿਖੇ। ਇੱਥੋਂ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਜੀ ਕੋਲੋਂ ਅਸੀਂ ਪੁੱਛਦੇ ਹਾਂ ਕਿ ਲੰਗੂਰ ਮੇਲੇ ਸੰਬੰਧੀ ਕੀ ਇਹਨਾਂ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਹਨ।
ਜੈ ਸ਼੍ਰੀ ਰਾਮ ਜੀ। ਨਰਾਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਹਰ ਸਾਲ ਦੀ ਤਰ੍ਹਾਂ ਲੋਕਾਂ ਨੂੰ ਸਾਲ ਭਰ ਉਡੀਕ ਰਹਿੰਦੀ ਹੈ। ਤਿਆਰੀਆਂ ਸਾਲ ਭਰ ਚੱਲਦੀਆਂ ਰਹਿੰਦੀਆਂ, ਪਰ ਜਿਹੜੇ ਆਖਰਲਾ ਮਹੀਨਾ ਹੁੰਦਾ ਨਾ, ਤੁਹਾਨੂੰ ਪਤਾ ਹਰ ਵਾਰੀ ਕੋਈ ਨਵੀਂ ਚੀਜ਼, ਭੀੜ ਵੀ ਵੱਧਦੀ, ਸਿਕਿਉਰਿਟੀ ਦਾ ਵੀ ਸਿਸਟਮ ਦਾ। ਆਪਣੇ ਵੱਲੋਂ ਦਿਨ ਰਾਤ ਲੱਗੇ ਆ ਜੀ। ਜੋ ਵਾਈਟ ਵਾਸ਼ ਕਰਾਉਣਾ, ਜੋ ਸਫਾਈ ਕਰਾਉਣੀ, ਜੋ ਚੀਜ਼ਾਂ, ਕੋਈ ਲਾਈਟ ਦਾ ਕੋਈ ਪ੍ਰਬੰਧ, ਸਿਕਿਉਰਿਟੀ ਦੇ ਬੱਚਿਆਂ ਨੂੰ ਜਿਹੜੇ ਸੇਵਾ ਕਰਨ ਵਾਲੇ ਨੇ ਕਾਰਡ, ਆਪਣੇ ਵੱਲੋਂ ਪੂਰਾ ਦਿਨ ਰਾਤ ਲੱਗੇ ਆ ਜੀ। ਬਾਕੀ ਬਜਰੰਗ ਬਲੀ ਕਿਰਪਾ ਰੱਖਣ, ਕੋਈ ਜੇ ਕਮੀ ਪੇਸ਼ੀ ਉਹ ਆਪੇ ਪੂਰੀ ਕਰ ਦਿੰਦੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ 'ਚ ਲੱਗੇ ਆ। ਕੱਲ੍ਹ ਰਾਤ ਵੀ ਸਾਰੇ ਸੇਵਾਦਾਰਾਂ ਨੂੰ ਕਾਰਡ ਵੰਡੇ ਆ। ਸੀਪੀ ਸਾਹਿਬ ਨੇ ਵੀ ਤਿੰਨ ਵਾਰੀ ਅਫਸਰ ਭੇਜੇ ਆ, ADCP 1, ACP centre, ਸਾਰੇ ਸਿਕਿਉਰਿਟੀ ਚ। ਲਾਸਟ ਨਰਾਤਿਆਂ ਤੋਂ ਇੱਕ ਦੋ ਦਿਨ ਪਹਿਲਾਂ ਵੀ ਸੇਵਾਦਾਰਾਂ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਇੱਕ ਸਾਂਝੀ ਮੀਟਿੰਗ ਰੱਖੀ, ਉਹ ਹਰ ਸਾਲ ਰੱਖੀ ਦੀ ਹੈ ਕਿ ਨਵੇਂ ਗਾਈਡਲਾਈਨ ਬੱਚਿਆਂ ਨੂੰ ਮਿਲ ਜਾਂਦੀ ਹੈ, ਨਾਲੇ ਕੁਝ ਕੰਮ ਕਰਨ ਦੇ ਤਰੀਕੇ ਜੋ ਪੁਲਿਸ ਨੂੰ ਪਤਾ, ਉਹ ਸੇਵਾਦਾਰਾਂ ਨੂੰ ਦੱਸ ਦਿੰਦੇ ਆ। ਮੇਰੀ ਵੀ ਸਾਰੇ ਭਗਤਾਂ ਨੂੰ ਬੇਨਤੀ ਆ ਕਿ ਬੜੀ ਖੁਸ਼ੀ ਖੁਸ਼ੀ ਆਓ, ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਕਮੇਟੀ ਵੱਲੋਂ ਪੂਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ। ਮੇਲੇ ਦੌਰਾਨ ਉਹੀ ਟਾਈਮ ਹੈ ਜੀ। ਪਹਿਲੇ ਦਿਨ ਥੋੜ੍ਹਾ ਜਿਹਾ ਦੁਪਹਿਰ ਨੂੰ ਘੰਟੇ ਅੱਧੇ ਘੰਟੇ ਦਾ ਫਰਕ ਪੈਂਦਾ, ਕੋਈ ਰਸ਼ ਬੜਾ ਹੁੰਦਾ ਜਿੱਲੇ ਦੁਪਹਿਰੀ ਸਫਾਈ ਦੇ, ਉਹੀ ਟਾਈਮ ਰਹੇਗਾ ਸਾਰਾ। ਸਵੇਰ ਤੱਕ, ਸਵੇਰੇ ਪਹਿਲੇ ਦਿਨ 4 ਵਜੇ ਓਪਨ ਹੋ ਜਾਣਾ ਰੋਜ਼, ਪਰ ਪਹਿਲੇ ਦਿਨ ਜਿਹੜਾ ਦੁਪਹਿਰ ਨੂੰ ਹੈ ਨਾ, ਉਹ ਘੰਟੇ ਅੱਧੇ ਘੰਟੇ ਦਾ ਫਰਕ ਪੈ ਸਕਦਾ। ਲੰਗਰ ਤੇ 12 ਮਹੀਨੇ ਹੀ ਹੁਣ ਚੱਲਦਾ, ਸੇਵਾਦਾਰਾਂ ਵਾਸਤੇ ਵੀ ਹੈ, ਪਾਣੀ ਦਾ ਵੀ, ਮਤਲਬ ਕਿ ਆਪਣੇ ਵੱਲੋਂ ਪੂਰੇ ਪ੍ਰਬੰਧ ਹੈਗੇ ਆ। ਤੁਹਾਨੂੰ ਪਤਾ ਜਿਹੜੇ ਬੱਚੇ ਲੰਗੂਰ ਬੰਨ੍ਹਦੇ ਆ, ਉਹਨਾਂ ਦੇ ਵੈਸੇ ਹੀ ਵਰਤ ਹੁੰਦੇ ਆ, ਉਹਨਾਂ ਨੇ ਨੰਗੇ ਉਹਨਾਂ ਨੇ ਇੱਥੋਂ ਖਾਣੇ। ਬਾਕੀ ਜਿਹੜੇ ਹੋਰ ਹੁੰਦੇ ਆ, ਉਹਨਾਂ ਵਾਸਤੇ ਮੰਦਰ ਹੀ ਤੁਹਾਨੂੰ ਪਤਾ ਹੀ ਪ੍ਰਸ਼ਾਦ ਚੱਲਦਾ ਹੀ ਰਹਿੰਦਾ ਸਾਰੀ।
ਮੰਦਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਨੇ ਦੱਸਿਆ ਹੈ ਕਿ ਲੰਗੂਰ ਮੇਲੇ ਨੂੰ ਲੈ ਕੇ ਉਹਨਾਂ ਵੱਲੋਂ ਪੂਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਹੈ। ਇੱਥੇ ਮੰਦਰ ਦੇ ਵਿੱਚ ਰੰਗ ਰੋਗਨ ਤੇ ਪੇਂਟ ਦਾ ਕੰਮ ਕੀਤਾ ਗਿਆ ਹੈ। ਉੱਥੇ ਹੀ ਭਗਤਾਂ ਦੀ ਲਾਈਨਾਂ ਨੂੰ ਲੈ ਕੇ ਜੇ ਸੁਵਿਧਾ ਨਾ ਹੋਵੇ, ਉਹਦੇ ਵਾਸਤੇ ਲਾਈਨਾਂ ਦਾ ਪ੍ਰਬੰਧ ਕੀਤਾ ਹੈ। ਲੋਕੀ ਵਾਰੀ-ਵਾਰੀ ਸਿਰ ਆਪਣਾ ਮੱਥਾ ਲਾਈਨਾਂ 'ਚ ਲੱਗ ਕੇ ਟੇਕ ਸਕਦੇ ਹੈ। ਇਹਦੇ ਨਾਲ ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਭਗਤਾਂ ਵਾਸਤੇ ਪਾਣੀ ਤੇ ਲੰਗਰ ਪ੍ਰਸ਼ਾਦ ਦਾ ਵੀ ਪ੍ਰਬੰਧ ਉਹਨਾਂ ਵੱਲੋਂ ਕੀਤਾ ਗਿਆ ਹੈ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਆਰ ਕੇ ਸੋਨੀ, Fastway khabarnama, Amritsar.